ਸਮਾਜ 'ਚ ਮਾੜੇ ਬੰਦੇ ਆ, ਉਹੀ ਪ੍ਰੋਪੋਰਸ਼ਨ 'ਚ ਹੋ ਸਕਦਾ ਹੈ ਪੁਲਿਸ ਦੇ ਵਿੱਚ ਵੀ ਹੋਣ। ਮੈਂ ਉਹ ਤੋਂ ਨਾ ਨਹੀਂ ਕਰ ਰਿਹਾ, ਪਰ ਉਹ ਵਨ ਆਫ ਕੇਸ ਹੈ, ਉਹਦੇ ਕਰਕੇ ਸਾਰਿਆਂ ਨੂੰ ਨਹੀਂ ਆਪਾਂ ਬਦਨਾਮ ਕਰ ਸਕਦੇ। ਕਿਸੇ ਹੋਈ ਪਤਵੰਤੀ ਸੱਜਣ, ਕਿਸੇ ਦਾ ਕੋਈ ਸੁਝਾਅ ਕਿਸੇ ਤਰੀਕੇ ਦਾ? ਪਹਿਲਾਂ ਜੋ ਵੀ ਹੋਇਆ, ਕੋਈ ਵਨ ਆਫ ਇਨਸੀਡੈਂਟ, ਇਹਦੀ ਮੈਂ ਜ਼ਿੰਮੇਵਾਰੀ ਨਹੀਂ ਲੈ ਸਕਦਾ। ਮੈਨੂੰ ਇੱਥੇ ਆਏ ਨੂੰ ਦੋ ਮਹੀਨੇ ਹੋਏ ਹੈ, ਮੇਰੀ ਨਿਗਰਾਨੀ ਹੇਠ ਇਹ ਨਹੀਂ ਹੋ ਸਕਦਾ। ਜੇ ਹੁੰਦਾ ਹੈ ਤੇ ਮੈਨੂੰ ਆਪਣੇ ਮੁਲਾਜ਼ਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ 'ਚ ਵੀ ਕੋਈ ਸੰਕੋਚ ਨਹੀਂ ਹੋਊਗਾ। ਇਹ ਮੇਰੀ ਸਾਰੀ ਪੁਲਿਸ ਫੋਰਸ ਜਾਣਦੀ ਹੈ ਤੇ ਕਾਈਂਡਲੀ ਤੁਸੀਂ ਵੀ ਜਾਣਦੇ ਹੋ। ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਪਾਈ ਹੈਗੀ ਹੈ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਤੁਹਾਨੂੰ ਡਿਟੇਲ ਦੱਸਤਾ ਹੈਗਾ। ਤੁਸੀਂ ਆਲਰੇਡੀ ਜਿਹੜੇ ਵੀਡੀਸੀ ਮੈਂਬਰਸ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵੀਡੀਸੀ ਕਾਹਦੇ ਲਈ ਬਣੀ ਹੋਈ ਹੈ, ਵੀਡੀਸੀ ਕਿਹੜੇ ਕੰਮ ਕਰਦੀ ਹੈਗੀ ਹੈ ਤੇ ਇਹਨੂੰ ਆਪਾਂ ਅੱਗੇ ਲੈ ਕੇ ਜਾਣਾ, ਕਿਵੇਂ ਲੈ ਕੇ ਜਾਣਾ ਹੈ। ਇਹ ਸਾਰੀ ਗੱਲਾਂ ਦਾ ਤੁਹਾਨੂੰ ਆਲਰੇਡੀ ਪਤਾ ਹੀ ਹੈਗਾ। ਮੇਰੇ ਵੱਲੋਂ ਤੁਹਾਨੂੰ ਇਹੀ ਬੇਨਤੀ ਹੋਏਗੀ ਕਿ ਆਪਣੀ ਜਿਹੜੀ ਸਾਂਝ ਜਿਹੜੀ ਹੈ, ਉਹ ਬਹੁਤ ਜ਼ਰੂਰੀ ਹੈ। ਲਗਾਤਾਰ ਸਾਡਾ ਤਾਲਮੇਲ ਬਹੁਤ ਜ਼ਰੂਰੀ ਹੈ ਤੇ ਇਹ ਤਾਲਮੇਲ ਇੱਦਾਂ ਦੀ ਮੀਟਿੰਗ ਦੇ ਵਿੱਚ ਨਹੀਂ, ਇਹ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਆਪਣਾ ਤਾਲਮੇਲ ਜਿਹੜਾ ਹੋ ਸਕਦਾ ਹੈ। ਹੋ ਸਕਦਾ ਹੈ ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਵੀ ਤੁਹਾਨੂੰ ਹੈਲਪ ਚਾਹੀਦੀ ਹੋਏ, ਤੁਸੀਂ ਸੰਬੰਧਿਤ ਆਪਣੇ ਅਫਸਰਾਂ ਨਾਲ ਤਾਲਮੇਲ ਕਰੋ। ਵੀਡੀਸੀ ਮੈਂਬਰਸ ਦਾ ਜਿਹੜਾ ਕੰਮ ਹੈ, ਪਹਿਲ ਦੇ ਆਧਾਰ ਤੇ ਜਿਹੜਾ ਕਰਾਇਆ ਜਾਊਗਾ। ਇਸ ਤੋਂ ਇਲਾਵਾ ਡਿਟੇਲ 'ਚ ਜਿਹੜੀ ਗੱਲ ਹੋ ਚੁੱਕੀ ਹੈਗੀ ਹੈ, ਜਿਹੜਾ ਸਾਡੇ ਪੜੋਸੀ ਮੁਲਕ ਤੋਂ ਨਸ਼ਾ ਆ ਰਿਹਾ ਹੈਗਾ, ਅਸਲਾ ਆ ਰਿਹਾ ਹੈਗਾ, ਬਾਰੂਦ ਆ ਰਿਹਾ ਹੈਗਾ, ਇਹ ਕੋਈ ਚੰਗੇ ਕੰਮ ਲਈ ਨਹੀਂ ਆ ਰਿਹਾ। ਇਹ ਸਾਡੇ ਦੇਸ਼ ਨੂੰ ਜਿਹੜਾ ਖਰਾਬ ਕਰਨ ਲਈ ਇਹ ਡਰੋਨਾਂ ਰਾਹੀਂ ਆ ਰਿਹਾ ਹੈਗਾ ਤੇ ਇਹ ਸਾਡੀ ਜ਼ਿੰਮੇਵਾਰੀ ਹੈਗੀ ਹੈ ਕਿ ਅਸੀਂ ਇਹਦੇ ਤੇ ਨੱਥ ਪਾਈਏ। ਤੇ ਇਹ ਬੜੇ ਕੇਸਾਂ 'ਚ ਇਹ ਵੀ ਦੇਖਣ 'ਚ ਆਇਆ ਹੈਗਾ ਹੈ ਕਿ ਆਪਣਾ ਜਿਹੜਾ ਇਲਾਕਾ ਹੈਗਾ ਹੈ, ਉਹ ਕੰਜ਼ਿਊਮਰ ਨਹੀਂ ਹੈਗਾ, ਉਹ ਇੱਕ ਟ੍ਰਾਂਜ਼ਿਟ ਹੈਗਾ ਹੈ ਕਿ ਇੱਥੋਂ ਬਾਰਡਰ ਪਾਰ ਕਰਦੇ, ਇੱਥੋਂ ਅੱਗੇ ਵੱਖ-ਵੱਖ ਚੈਨਲਾਂ ਰਾਹੀਂ ਜਿਹੜੀ ਇਹ ਖੇਪ ਅੱਗੇ ਪਹੁੰਚਾਈ ਜਾਂਦੀ ਹੈ। ਤੇ ਜਿਹੜੇ ਉਹ ਚੈਨਲਾਂ ਤੱਕ ਜੇ ਆਪਾਂ ਪਹੁੰਚਣ ਹੀ ਨਾ ਦਈਏ, ਜਿੱਥੇ ਖੇਪ ਆਈ ਹੈ ਉੱਥੇ ਹੀ ਤੋੜ ਦਈਏ, ਤੁਸੀਂ ਦੇਖੋ ਕਿੰਨੀ ਕੜੀਆਂ ਅੱਗੇ ਟੁੱਟ ਜਾਂਦੀਆਂ।
ਕਿੰਨੀ ਵੇਚਦਾ ਉਹ ਪਤਾ ਕੋਈ ਨਹੀਂ। ਘੇਰੇ ਘੇਰੇ ਉਹਨੇ ਘੇਰਾ ਪਾ ਲਿਆ ਉਹਨੂੰ, ਪੌੜੀਆਂ ਲਾ ਕੇ ਉੱਤੇ ਚੜ੍ਹ ਗਏ ਆ ਮੁਲਾਜ਼ਮ ਤੁਹਾਡੇ। ਉੱਤੋਂ ਜਾ ਕੇ ਬੰਦਾ ਫੜਿਆ, ਲਾਹਿਆ ਵਾ, ਲਾਹ ਕੇ ਥੱਲੇ ਦਾ ਬੈਗ ਭਰ ਕੇ ਉੱਤੋਂ ਲਿਆਂਦੇ ਆ, ਲੈ ਕੇ ਆਏ ਆ। ਜਿਹੜੇ ਆਏ ਆ ਸ਼ਾਮੀ ਲੈ ਗਏ ਆ, ਸ਼ਾਮਾਂ ਨੂੰ ਜਨਾਨੀ ਫੇਰ ਨਾਲ ਆ ਗਈ ਵਾਪਸ, ਪਿੰਡ ਆ ਕੇ ਥਾਪੀਆਂ ਮਾਰਦੀ ਆ। ਆਂਦੀ ਮੈਂ ਕੀਤਾ ਪੰਜਾਹ ਹਜ਼ਾਰ ਦੀ ਜੁੱਤੀ ਸੁੱਟੀ ਹੈਗੇ ਕੋਸਾਂ ਦੇ ਅੱਗੇ, ਆਹ ਤੁਰੀ ਫਿਰਦੀ ਆ, ਏਦਾਂ ਆਂਦੀ ਅੱਗੋਂ ਆ ਕੇ।
ਠੀਕ ਹੈ ਨਾ ਜੀ? ਕਿਸੇ ਨਹੀਂ ਪੁੱਛਿਆ। ਅਗਲੇ ਦਿਨ ਮੈਂ ਅਖਬਾਰ ਤੇ ਪੜ੍ਹਦਾ, ਇੱਕ ਸੌ ਅੱਸੀ ਇੱਕ ਸੌ ਅੱਸੀ ਗ੍ਰਾਮ ਪਾ ਕੇ ਉਹਨੂੰ ਚਲਾਉ ਕੀ ਕੀਤਾ। ਉਹ ਆ ਕੇ ਫੇਰ ਕੰਮ ਘਰ ਤੁਰਿਆ ਫਿਰਦਾ। ਤਿੰਨ ਮੰਜ਼ਲੀ ਕੋਠੀ ਪਾਈ ਉਹਨੇ। ਉਹ ਉਹਨੂੰ ਫਰੀਜ਼ ਕਰੋ, ਉਹਨੂੰ ਉਹ ਕਰੋ, ਉਹਨੂੰ ਪਤਾ ਲੱਗੇ ਪਿੰਡ ਦੇ ਵਿੱਚ ਸੀਲ ਕਰੋ ਕੋਠੀ ਉਹਨੂੰ।
ਆਏ ਨੇ, ਇਸ ਵਿਸ਼ੇ ਤੇ ਗੱਲ ਕਰਨ ਵਾਸਤੇ ਆਏ ਨੇ, ਕਿਤੇ ਐਡਮਿਨਿਸਟ੍ਰੇਸ਼ਨ ਦੀ ਕਮੀ ਹੋ ਸਕਦੀ ਹੈ, ਉਹਦਾ ਵਿਚਾਰ ਕਰਨ ਵਾਸਤੇ ਆਏ ਨੇ ਤੇ ਤੁਹਾਡੇ ਕੋਲੋਂ ਸਹਿਯੋਗ ਦੀ ਮੰਗ ਵਾਸਤੇ ਇੱਥੇ ਆਏ ਨੇ, ਤਾਂ ਕਿ ਅਸੀਂ ਜਿਹੜਾ ਨਸ਼ਿਆਂ ਦਾ ਕੋਹੜ ਆ, ਜਿਹੜਾ ਅੱਜ ਦੀ ਰੂਪ ਦੇ ਵਿੱਚ ਆਪਾਂ ਕਹਿੰਦੇ ਆ ਵੀ ਗੈਂਗਸਟਰ ਵਾਲਾ ਕੋਹੜ ਆ, ਜਾਂ ਆਪ ਲੋਕਾਂ ਦੇ ਵਿੱਚ ਲੁੱਟ ਖੋਹ ਵਾਲਾ ਕੋਹੜ ਆ, ਇਹ ਆਪਸ ਵਿੱਚ ਇੰਟਰਲਿੰਕਡ ਨੇ, ਆਪਸ ਵਿੱਚ ਦੇ ਵਿੱਚ ਕਿਤੇ ਨਾ ਕਿਤੇ ਜੁੜੇ ਨੇ। ਜੇ ਬੰਦਾ ਨਸ਼ਾ ਕਰਦਾ ਹੈ, ਉਹਦੀ ਹੋਬੀਜ਼ ਪੂਰੀ ਕਰਨ ਵਾਸਤੇ ਚੋਰੀ ਵੀ ਕਰਦਾ ਆ, ਖੋਹ ਵੀ ਕਰਦਾ ਆ, ਉਹ ਤੋਂ ਅੱਗੇ ਵੱਧ ਜਾਂਦਾ, ਕਿਸੇ ਕੋਲੋਂ ਮੋਟਰਸਾਈਕਲ ਵੀ ਖੋਹਦਾ ਆ, ਕਿਤੇ ਗੋਲੀ ਵੀ ਚਲਾਉਂਦਾ ਆ। ਸੋ ਆਪਾਂ ਆਪਣੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਉਸ ਵਿਸ਼ੇ ਤੇ ਮਾਨਯੋਗ ਐਸਐਸਪੀ ਸਾਹਿਬ ਆਏ ਨੇ। ਪਰਿਵਾਰ ਨੂੰ, ਆਪਣੇ ਟੱਬਰ ਨੂੰ, ਆਪਣੇ ਪਿੰਡ ਨੂੰ ਬਚਾਈਏ। ਹੋਰ ਕਿਸੇ ਦਾ ਕੋਈ ਕੋਈ ਪੁਆਇੰਟ ਹੋਵੇ ਤੇ ਪਲੀਜ਼ ਦੱਸ ਸਕਦੇ ਹੋ। ਸਾਹਿਬ ਨੇ ਕਿਹਾ ਇਹ ਕੰਪਲੇਂਟ ਦੇ ਸਕਦੇ ਨੇ, ਬਕਾਇਦਾ ਇਹਦੀ ਇਨਵੈਸਟੀਗੇਸ਼ਨ ਹੋਊਗੀ, ਬਕਾਇਦਾ ਇਹਦੀ ਜਿਹੜੀ ਆ ਉਹ ਕਾਰਵਾਈ ਹੋਊਗੀ। ਕਈ ਤਰ੍ਹਾਂ ਦੇ ਫੋਨ ਜਿਹੜੇ ਆਉਂਦੇ ਨੇ, ਕੋਈ ਕੋਡ ਮੰਗ ਲੈਂਦਾ ਵੀ ਤੁਹਾਡਾ ਬੈਂਕ ਅਕਾਊਂਟ ਬੰਦ ਕਰ ਦਿੱਤਾ, ਤੁਸੀਂ ਕੋਡ ਭੇਜੋ, ਤੇ ਕਿਸੇ ਨੂੰ ਆਪਣਾ ਕੋਡ, ਪਿੰਨ ਕੋਡ ਜਾਂ ਜਿਹੜਾ ਕੋਈ ਮੈਸੇਜ ਆਇਆ ਉਹਦਾ ਕੋਡ ਪਲੀਜ਼ ਨਾ ਦਿਓ। ਕਈ ਕੈਨੇਡਾ ਤੋਂ ਫੋਨ ਕਰਦੇ ਆ, ਲੈ ਤੂੰ ਸਾਨੂੰ ਭੁੱਲ ਗਿਆ, ਮੈਂ ਤੁਹਾਡੇ ਪਿੰਡ ਦਾ, ਫਲਾਣੇ ਪਿੰਡ ਦਾ ਬੋਲਦਾ, ਮੈਂ ਤੁਹਾਡਾ ਭਰਾ ਬੋਲਦਾ, ਤੂੰ ਮੈਨੂੰ ਅਕਾਊਂਟ ਭੇਜ, ਮੈਂ ਤੈਨੂੰ ਅੱਸੀ ਅੱਸੀ ਲੱਖ ਰੁਪਈਆ ਭੇਜਦਾ, ਮੈਂ ਤੈਨੂੰ ਪੰਜ ਲੱਖ ਰੁਪਈਆ ਭੇਜਦਾ। ਜਿੱਦਾਂ ਇਹਨਾਂ ਨੇ ਦੱਸਿਆ ਵੀ ਅਠਾਸੀ ਸੌ ਰੁਪਈਆ ਭੇਜ ਦੇ, ਮੇਰਾ ਡਰਾਈਵਰ ਤੁਰਿਆ ਆਉਂਦਾ। ਸੋ ਇਹਨਾਂ ਫਰਾਡਾਂ ਤੋਂ ਵੀ ਬਚਣ ਦੀ ਲੋੜ ਆ। ਜਿਹੜੇ ਇੱਦਾਂ ਦੇ ਫਰਾਡ ਨੇ, ਇਹਨਾਂ ਤੋਂ ਵੀ ਬਚਣ ਦੀ ਲੋੜ ਆ। ਆਪਣਾ ਜਿਹੜਾ ਹਾਂ ਇੱਕ ਸਭ ਤੋਂ ਜ਼ਰੂਰੀ ਆ, ਜਦੋਂ ਤੁਸੀਂ ਤੁਹਾਡਾ ਕਿਤੇ ਫੋਨ ਖਰਾਬ ਹੋ ਜਾਂਦਾ ਤੇ ਫੋਨ ਜਿਹੜਾ ਵਾ ਤੁਸੀਂ ਰਿਪੇਅਰ ਕਰਨ ਵਾਸਤੇ ਦੇ ਦਿੰਦੇ ਹੋ, ਕਈ ਵਾਰੀ ਆਪਾਂ ਆਪਣਾ ਪਿੰਨ ਕੋਡ, ਆਪਣਾ ਅਕਾਊਂਟ ਨੰਬਰ ਆਪਣੇ ਫੋਨ ਦੇ ਵਿੱਚ ਹੀ ਰੱਖਿਆ ਹੁੰਦਾ, ਉੱਦਾਂ ਦਾ ਪਿੰਨ ਕੋਡ ਜਾਂ ਆਪਣਾ ਅਕਾਊਂਟ ਨੰਬਰ ਡਿਲੀਟ ਕਰਕੇ ਕਿਸੇ ਨੂੰ ਦਿਓ ਰਿਪੇਅਰ ਕਰਾਉਣ ਵਾਸਤੇ ਜਾਂ ਨਾ ਦਿਓ। ਸੋ ਛੋਟੀਆਂ ਛੋਟੀਆਂ ਗੱਲਾਂ ਨੇ ਜਿਹਦੇ ਤੋਂ ਛੋਟੇ ਛੋਟੇ ਫਰਾਡ ਹੁੰਦੇ ਨੇ, ਤਾਂ ਅਵੇਅਰ ਹੋਣ ਦੀ ਲੋੜ ਆ। ਪਿੰਡ ਦੀ ਸਰਪੰਚੀ ਲੈ ਰਿਹਾ, ਜਿਹੜਾ ਪੈਸੇ ਵੰਡ ਕੇ ਤੁਹਾਡੇ ਕੋਲੋਂ ਵੋਟਾਂ ਲੈ ਰਿਹਾ, ਤੇ ਉਹ ਪਿੰਡ ਦਾ ਓਨਾ ਕੁ ਸਵਾਰੂਗਾ ਜਿੰਨਾ ਕੁ ਇੱਕ ਮੁੱਲ ਦੀਆਂ ਵੋਟਾਂ ਦੇ ਹਿਸਾਬ ਨਾਲ ਹੋਣਾ ਬਣਦਾ ਆ। ਸੋ ਅਸੀਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਪਰਿਵਾਰ ਆ, ਕਿਤੇ ਨਾ ਕਿਤੇ ਆਪਣੀ ਸਾਂਝ ਆ, ਕਿਤੇ ਨਾ ਕਿਤੇ ਆਪਣੀ ਨੇੜਤਾ ਆ। ਸੋ ਨਿੱਕੀਆਂ ਜਿਹੀਆਂ ਇਲੈਕਸ਼ਨਾਂ ਦੀ ਖਾਤਰ ਡੰਡੇ, ਸੋਟੇ, ਬੰਦੂਕਾਂ, ਗੋਲੀਆਂ ਕਿਰਪਾ ਕਰਕੇ ਨਾ ਚਲਾਓ। ਜੇ ਤੁਹਾਨੂੰ ਕਿਤੇ ਜਾਪਦਾ ਆ ਸਾਡੀ ਮਦਦ ਦੀ ਲੋੜ ਆ, ਤੁਸੀਂ ਸਾਨੂੰ ਕਾਲ ਕਰੋ, ਅਸੀਂ ਤੁਹਾਡੇ ਵਿੱਚ ਅਵੇਲੇਬਲ ਹਾਂ ਤੇ ਅਸੀਂ ਉਹਦਾ ਇੱਕ ਜਿੱਦਾਂ ਸਮਾਜਿਕ ਤੌਰ ਤੇ, ਪੰਚਾਇਤਕ ਤੌਰ ਤੇ ਵੀ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਦੂਜੀ ਸਾਡੇ ਕੋਲ ਪਾਵਰ ਆ ਵੀ ਅਸੀਂ ਇਹਨੂੰ ਕਾਨੂੰਨ ਮੁਤਾਬਕ ਵੀ ਹੱਲ ਕਰਾਵਾਂਗੇ। ਸੋ ਮੈਂ ਆਸ ਉਮੀਦ ਕਰਦਾ ਹਾਂ ਵੀ ਅੱਜ ਦੀ ਜਿਹੜੀ ਇਹ ਮੀਟਿੰਗ ਆ ਜਾਂ ਜਿਹੜੀ ਅੱਜ ਦੀ ਇਹ ਗੈਦਰਿੰਗ ਆ, ਇਹਦਾ ਕੋਈ ਨਾ ਕੋਈ ਜਿਹੜਾ ਰਿਜ਼ਲਟ ਜ਼ਰੂਰ ਨਿਕਲੂਗਾ। ਮੈਂ ਇੱਕੋ ਹੀ ਗੱਲ ਹਮੇਸ਼ਾ ਕਰਦਾ ਹੁੰਦਾ ਵੀ ਸਭ ਤੋਂ ਪਹਿਲਾਂ ਆਪਣਾ ਘਰ ਬਚਾ ਲਓ। ਤੁਹਾਡਾ ਘਰ ਬਚਿਆ, ਤੁਹਾਡੇ ਬੱਚੇ ਬਚੇ ਆ, ਫਿਰ ਆਪਣਾ ਭਾਈ ਮੁਹੱਲਾ ਬਚਾਓ। ਜਿਸ ਮੁਹੱਲੇ ਦੇ ਵਿੱਚ, ਜਿਸ ਵਾਰਡ ਦੇ ਵਿੱਚ ਰਹਿੰਦੇ ਹੋ, ਤੁਸੀਂ ਆਪਣੀ ਵਾਰਡ ਬਚਾਓ। ਜੇ ਤੁਹਾਡੀ ਵਾਰਡ ਸੁਰੱਖਿਅਤ ਆ, ਫਿਰ ਤੁਸੀਂ ਆਪਣਾ ਪਿੰਡ ਬਚਾਓ। ਜੇ ਤੁਹਾਡਾ ਪਿੰਡ ਸੁਰੱਖਿਅਤ ਆ ਤੇ ਆਪਣੀ ਤਹਿਸੀਲ ਬਚਾਓ। ਜੇ ਤਹਿਸੀਲ ਸੁਰੱਖਿਅਤ ਆ ਤਾਂ ਆਪਣਾ ਜ਼ਿਲ੍ਹਾ ਬਚਾਓ। ਜ਼ਿਲ੍ਹਾ ਸੁਰੱਖਿਅਤ ਆ ਤੇ ਪੰਜਾਬ ਬਚਾਈਏ। ਅਸੀਂ ਯੋਧੇ ਆ, ਅਸੀਂ ਸੂਰਮੇ ਆ, ਅਸੀਂ ਜੰਗਾਂ ਲੜਦੇ ਰਹੇ ਆ, ਅਸੀਂ ਮਾੜੇ ਬੰਦਿਆਂ ਨਾਲ ਲੜਾਈ ਲੜੀ ਆ, ਅਸੀਂ ਆਪਣੇ ਆਪ ਨੂੰ ਨਸ਼ੇੜੀ ਨਹੀਂ ਕਰਾਉਣਾ। ਇੰਨੇ ਕੁ ਸ਼ਬਦ ਮੈਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰਨ ਲੱਗਾ ਕਿ ਜਿਹੜਾ ਪਹਿਲਾ ਹੀ ਨੰਬਰ ਲਿਖਿਆ ਨਾ ਜੀ ਸਾਈਬਰ ਕ੍ਰਾਈਮ, ਉਹਦੇ ਬਾਰੇ ਗੱਲ ਕਰਨ ਲੱਗਾ। ਕੱਲ੍ਹ ਮੈਨੂੰ ਇੱਕ ਫੋਨ ਆਇਆ ਕਿ ਮੈਂ ਡੀਓ ਬੋਲਦੀ ਹਾਂ ਤਰਨ ਤਾਰਨ ਤੋਂ, ਤੇ ਸਰਪੰਚ ਸਾਹਿਬ ਤੁਹਾਡਾ ਭਤੀਜਾ ਜਿਹੜਾ ਪੈਸੇ ਕੱਢਦਾ ਵਾ ਤੇ ਫੋਟੋ ਸਟੇਟ ਕਰਦਾ ਵਾ, ਬੱਚਿਆਂ ਦੀ ਕੋਈ ਫੀਸ ਆ, ਤੇ ਉਹ ਮੈਂ ਤੁਹਾਨੂੰ ਪਾ ਤੁਹਾਨੂੰ ਹੱਥ ਦਸਤੀ ਦੇ ਦਿੰਦੀ ਆ ਤੇ ਤੁਸੀਂ ਮੇਰੇ ਅਕਾਊਂਟ 'ਚ ਪਾ ਦਿਓ। ਮੈਂ ਆਪਦੇ ਭਤੀਜੇ ਨੂੰ ਕਿਹਾ ਵੀ ਚਲੋ ਜਿਹੜੀ ਡੀਡੀਪੀਓ ਆ ਉਹ ਸ਼ਾਇਦ ਵਧੀਆ ਤਰੀਕੇ ਨਾਲ ਹੁਣ ਉਹਨੇ ਮੇਰੇ ਪਿੰਡ ਦੇ ਸਕੂਲ ਪ੍ਰਾਇਮਰੀ ਦਾ ਨਾਂ ਲਿਆ। ਮੈਂ ਆਪਦੇ ਭਤੀਜੇ ਨੂੰ ਕਿਹਾ ਵੀ ਚੱਲ ਯਾਰ ਇਹਦਾ ਆਹ ਨੰਬਰ ਆ, ਇਹਦੇ ਨਾਲ ਗੱਲ ਕਰ ਲਾ। ਉਹ ਗੱਲ ਕਰਦਿਆਂ ਉਹਨੇ ਉਹਨੂੰ ਵੀ ਭਰੋਸੇ ਵਿੱਚ ਲੈ ਲਿਆ ਕਿ ਬੇਟਾ ਤੈਨੂੰ ਹੁਣੇ ਹੀ ਆ ਕੇ ਪੱਟੀ ਮੇਰਾ ਡਰਾਈਵਰ ਗੱਡੀ ਲੈ ਕੇ ਤੁਰਿਆ ਆਉਂਦਾ ਹੈ ਤੇ ਉਹ ਤੈਨੂੰ ਅਠਾਸੀ ਸੌ ਰੁਪਈਆ ਦੇ ਦਿੰਦਾ ਹੈ ਤੇ ਤੂੰ ਮੇਰੇ ਆਹ ਨੰਬਰ ਤੇ ਅਠਾਸੀ ਸੌ ਰੁਪਈਆ ਪਾ ਦੇ। ਤੇ ਮੇਰੇ ਨਾਲ ਵੀ ਗੱਲ ਕੀਤੀ, ਭਤੀਜੇ ਨਾਲ ਵੀ ਗੱਲ ਕੀਤੀ, ਬਾਅਦ ਚੋਂ ਨੰਬਰ ਤੇ ਹੀ ਪੈਸੇ ਪਾ ਦਿੱਤੇ। ਮੈਂ ਕਿਹਾ ਡੀਓ ਸ਼ਾਇਦ ਵਧੀਆ ਕੋਈ ਤਰੀਕੇ ਦੀ ਪੜ੍ਹੀ ਲਿਖੀ ਜਨਾਨੀ ਹੈ ਤੇ ਕੀ ਪਤਾ ਸ਼ਾਇਦ ਉਹ ਇਹ ਗੱਲ ਚੱਲ ਹੀ ਜਾਵੇ। ਕਈ ਵਾਰ ਆਪਾਂ ਕਈਆਂ ਨਾਲ ਕਿਸੇ ਦੇ ਦਬਾਅ ਥੱਲੇ ਨਹੀਂ, ਪਿਆਰ ਥੱਲੇ ਆ ਜਾਂਦੇ ਆ ਵੀ ਜਿਹੜਾ ਇੰਨਾ ਸੁਝਾਅ ਵਧੀਆ ਦੇ ਰਹੀ ਹੈ ਕੀ ਪਤਾ ਇਹ ਹਮਦਰਦੀ ਹੋਊਗੀ। ਉਹ ਅਸੀਂ।
ਠੱਗੀ ਠੋਰੀ ਹੁੰਦੀ ਹੈ ਜਿਹਦੇ ਵਿੱਚ ਤੁਹਾਨੂੰ ਕਿਹਾ ਜਾਂਦਾ ਹੈ ਕਿ ਕਿਸੇ ਫਲਾਣੇ ਦਾ ਜੀ ਐਕਸੀਡੈਂਟ ਹੋ ਗਿਆ, ਇਮੀਡੀਏਟਲੀ ਪੈਸੇ ਟ੍ਰਾਂਸਫਰ ਕਰੋ, ਇਹ ਕਰੋ, ਉਹ ਕਰੋ, ਕਿਸੇ ਵੀ ਤਰੀਕੇ ਨਾਲ ਤੁਹਾਡੇ ਜਿਹੜੇ ਪੈਸੇ ਲੈਣ ਦੀ ਗੱਲ ਹੁੰਦੀ ਹੈ ਤੇ ਭੁਲੇਖੇ 'ਚ ਆ ਕੇ ਜਾਂ ਕਿਸੇ ਵੀ ਤਰੀਕੇ ਨਾਲ ਤੁਹਾਡੇ ਅਕਾਊਂਟ 'ਚ ਜਿਹੜੇ ਪੈਸੇ ਚਲੇ ਜਾਂਦੇ ਹਨ, ਇਮੀਡੀਏਟਲੀ ਤੁਸੀਂ ਉੱਨੀ ਸੌ ਤੀਹ ਨੰਬਰ ਤੇ ਕਾਲ ਕਰਕੇ ਉਹ ਜਿਹੜੀ ਟ੍ਰਾਂਜੈਕਸ਼ਨ ਹੈ ਉਹਨੂੰ ਬਲੌਕ ਕਰਾ ਸਕਦੇ ਹੋ। ਹੁੰਦਾ ਹੈ, ਠੀਕ ਹੈ। ਤੇ
ਨਹੀਂ, ਬਿਲਕੁਲ, ਇਹ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਆਪਾਂ ਕਹਿੰਦੇ ਹੈਗੇ, ਇਹਦੇ ਵਿੱਚ ਜਿਹੜੇ ਨਵੇਂ ਭਾਰਤੀ ਨਿਆਂ ਸੰਹਿਤਾ ਹੈਗਾ, ਉਹਦੇ ਵਿੱਚ ਸੈਕਸ਼ਨ ਇੱਕ ਸੌ ਗਿਆਰਾਂ ਹੈਗਾ, ਜਿਹੜਾ ਕਿ ਸਪੈਸ਼ਲਾਈਜ਼ਡ ਕ੍ਰਾਈਮ ਦੇ ਉੱਤੇ ਹੀ, ਆਰਗੇਨਾਈਜ਼ਡ ਕ੍ਰਾਈਮ ਦੇ ਉੱਤੇ ਬਣਾਇਆ ਗਿਆ ਹੈ, ਜਿਹਦੇ ਵਿੱਚ ਜਿਹੜੀ ਜ਼ਮਾਨਤ ਮਿਲਣੀ ਬਹੁਤ ਹੀ ਔਖੀ ਹੈਗੀ ਹੈ। ਇਸ ਤੋਂ ਇਲਾਵਾ ਵੀ ਜਿਹੜਾ ਅ, ਜੋ ਵੀ ਇਹ ਕ੍ਰਿਮੀਨਲਸ ਹੈਗੇ ਆ, ਜਿਹੜੇ ਅ, ਜਿਨ੍ਹਾਂ ਨੇ ਟੋਲੇ ਬਣਾਏ ਹੋਏ ਆ, ਇਹਨਾਂ ਦੀ ਜਿਹੜੀ ਡੂੰਘਾਈ ਨਾਲ ਅਸੀਂ ਇਹਨਾਂ ਦੇ ਫੈਮਿਲੀ ਟਰੀ ਬਣਾਏ ਹੋਏ ਆ, ਇਹਨਾਂ ਦੇ ਅਸੀਂ ਸਾਰੀ ਅ, ਜਿਹੜਾ ਗਰੁੱਪਸ ਹੈ ਉਹ ਵੀ ਬਣਾਏ ਹੋਏ ਆ ਤੇ ਇਹਨਾਂ ਦੀ ਰੈਗੂਲਰ ਅਸੀਂ ਮੋਨੀਟਰਿੰਗ ਕਰ ਰਹੇ ਹਾਂ। ਜੋ ਵੀ ਇਹਦਾ ਆਰਗੇਨਾਈਜ਼ਡ ਕ੍ਰਿਮੀਨਲ ਜੇ ਬੇਲ ਤੇ ਵੀ ਬਾਹਰ ਆਉਂਦਾ ਹੈ, ਉਹਨਾਂ ਤੇ ਬਿਲਕੁਲ ਸਾਡੀ ਸਖਤ ਨਿਗਰਾਨੀ ਰੱਖੀ ਜਾਂਦੀ ਹੈ। ਧੰਨਵਾਦ।